ਮੈਂ ਨਿਸ਼ਾਨ ਸਿੰਘ ਰਣਵਾ ਜਨਰਲ ਸਕੱਤਰ ਸੁਰਜੀਤ ਸਪੋਰਟਸ ਐਸੋਸੀਏਸ਼ਨ ਰਜਿਸਟਰਡ ਬਟਾਲਾ ਐਸੋਸੀਏਸ਼ਨ ਵੱਲੋਂ 31ਵੀਆਂ ਕਮਲਜੀਤ ਖੇਡਾਂ 28 ਨਵੰਬਰ ਤੋਂ ਲੈ ਕੇ 1 ਦਸੰਬਰ ਦੇ ਵਿਚਕਾਰ ਹੋ ਰਹੀਆਂ ਨੇ ਇਹ ਖੇਡਾਂ ਕਮਲਜੀਤ ਸੁਰਜੀਤ ਖੇਡ ਸਟੇਡੀਅਮ ਪਿੰਡ ਕੋਟਲਾ ਸ਼ਹੀਆ ਵਿਖੇ ਸੰਪਨ ਹੋਣਗੀਆਂ ਅਤੇ ਇਹਨਾਂ ਖੇਡਾਂ ਨੂੰ ਕਰਵਾਉਣ ਲਈ ਜੋ ਪ੍ਰਬੰਧਕੀ ਕਮੇਟੀ ਆ ਉਹਦੇ ਚੇਅਰਮੈਨ ਐ ਐਮਐਲਏ ਬਟਾਲਾ ਅਮਨ ਸ਼ੇਰ ਸਿੰਘ ਕਲਸੀ ਹੋਣਗੇ ਅਤੇ ਇਹ 28 ਨਵੰਬਰ ਨੂੰ ਸਵਰਗੀ ਹੌਕੀ ਓਲੰਪੀਅਨ ਸੁਰਜੀਤ ਸਿੰਘ ਦੇ ਬੁੱਤ ਤੋਂ ਜੋਤੀ ਜਗਾ ਕੇ ਤੇ ਖੇਡ ਸਟੇਡੀਅਮ ਦੇ ਵਿੱਚ ਖਿਡਾਰੀਆਂ ਦਾ ਕਾਫਲਾ ਜਿਹੜਾ ਉਹ ਪਹੁੰਚੇਗਾ ਤੇ ਉਥੋਂ ਉਦਘਾਟਨੀ ਸਮਾਰੋਹ ਹੋਵੇਗਾ। ਉਹਦੇ ਮੁੱਖ ਮਹਿਮਾਨ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਹਰਦੀਪ ਸਿੰਘ ਜੀ ਮੁੰਡੀਆਂ ਹੋਣਗੇ ਅਤੇ ਉਸ ਘਟਨੀ ਸਮਰੋਹ ਦੀ ਪ੍ਰਧਾਨਗੀ ਡਿਪਟੀ ਕਮਿਸ਼ਨਰ ਗੁਰਦਾਸਪੁਰ ਕਰਨਗੇ। ਅਮਨ 체ਰ ਸਿੰਘ ਕਲਸੀ ਬੀਇੰਗ ਐ ਮੁਖ ਪ੍ਰਬੰਧਕ ਸਾਰੀਆਂ ਖੇਡਾਂ ਦੀ ਦੇਖਰੇ ਕਰਨਗੇ ਅਤੇ ਉਸ ਦਿਨ ਫੁੱਟਬਾਲ ਦੇ ਮੁਕਾਬਲਿਆਂ ਤੋਂ ਸ਼ੁਰੂ ਹੋ ਕੇ ਇਸ 4 ਦਿਨਾਂ ਮੁਕਾਬਲੇ ਖੇਡਾਂ ਦੇ ਵਿੱਚ ਅਸੀਂ ਪਹਿਲੀ ਵਾਰੀ ਦੇਸ਼ ਭਰ ਦੇ ਵਿੱਚ ਹੋ ਰਿਹਾ ਕਿ ਕਿਸੇ ਖੇਡ ਟੂਰਨਾਮੈਂਟ ਦੇ ਵਿੱਚ 50 ਇਵੈਂਟਸ ਜਿਹੜੇ ਨੇ ਐਥਲੈਟਿਕਸ ਦੇ ਹੋ ਰਹੇ ਨੇ ਤੇ 10 ਮੁੱਖ ਖੇਡਾਂ ਹੋਣਗੀਆਂ ਇਹ ਅਸੀਂ ਬੜੇ ਮਾਣ ਵਾਲੀ ਗੱਲ ਆ ਮਾਦੇ ਨੂੰ ਕਿ ਇਹ ਪਹਿਲੀ ਵਾਰੀ ਕਿਸੇ ਖੇਡ ਟੂਰਨਾਮੈਂਟ ਦੇ ਵਿੱਚ ਇੰਨੇ ਵੱਡੇ ਪੱਧਰ ਦੇ ਇਵੈਂਟ ਹੋਣਗੇ ਅਤੇ ਇਹਨਾਂ ਦੇ ਨਾਲ-ਨਾਲ ਸਾਰੇ ਅਸੀਂ 25 ਲੱਖ ਰੁਪਏ ਦੇ ਕੈਸ਼ ਪ੍ਰਾਈਜ਼ ਜਿਹੜੇ ਨੇ ਖਿਡਾਰੀਆਂ ਨੂੰ ਨਗਦ ਇਨਾਮ ਦਵਾਂਗੇ ਅਤੇ ਪੰਜ ਜਿਹੜੇ ਬੈਸਟ ਐਥਲੀਟ ਹੋਣਗੇ ਉਹਨਾਂ ਨੂੰ ਅਸੀਂ ਮੋਟਰਸਾਈਕਲ ਇਨਾਮ ਵਜੋਂ ਦੇਵਾਂਗੇ ਅਤੇ ਇਸ ਕਰਕੇ ਇਹ ਜਿਹੜਾ ਜਿਹੜਾ ਕੈਸ਼ ਪ੍ਰਾਈਜ਼ ਅਤੇ ਵੱਡੇ ਇਨਾਮਾਂ ਦਾ ਕਰਕੇ ਜਿਹੜਾ ਇਹ ਖੇਡ ਮੇਲਾ ਪੰਜਾਬ ਦੇ ਵਿੱਚ ਇਹ ਸਾਡਾ ਬਹੁਤ ਮਸ਼ਹੂਰ ਆ ਔਰ ਇਸੇ ਕਰਕੇ ਹੀ ਇਹ ਲੋਕ ਇਹਨੂੰ ਅਡੀਕਦੇ ਨੇ ਕਿ ਉਹ ਹਰ ਸਾਲ ਕਿੰਨਾ ਦਿਨਾਂ ਦੇ ਵਿੱਚ ਇਹ ਪ੍ਰੋਗਰਾਮ ਹੋਵੇ ਕਿੰਨੀ ਦੇਰ ਤੋਂ ਜਿਹੜਾ ਇਹ ਪ੍ਰੋਗਰਾਮ ਕਰਵਾਏ ਜਾ ਰਿਹਾ ਤੇ ਕਿੰਨਾ ਘੁੰਮਾਰਾ ਮਿਲਦਾ ਇਹ ਆਪਣੇ ਮਾਝੇ ਤੋਂ ਲੈ ਕੇ ਬਾਹਰ ਦੁਆਬਾ ਫੋਰਨ ਤੱਕ ਜਿਹੜਾ ਪੱਕਾ ਲੱਗਦਾ ਜੀ ਕਮਲਜੀਤ ਖੇਡਾਂ ਇਹ ਜਿਵੇਂ ਕਿ ਤੁਹਾਨੂੰ ਅਸੀਂ ਦੱਸ ਹੀ ਬਿਠੇ ਆ ਕਿ 31ਵੀਆਂ ਖੇਡਾਂ ਨੇ ਅਸੀਂ 33 ਸਾਲ ਪਹਿਲਾਂ ਇਹ ਬੀੜਾ ਚੁੱਕਿਆ ਸੀ ਅਤੇ 31 ਖੇਡਾਂ ਹੋ ਚੁੱਕੀਆਂ ਨੇ ਤੇ ਹੁਣ ਇਹ 31 ਜਿਹੜੀ 31ਵੀਂ ਆ ਖੇਡਾਂ ਨੇ ਉਹ ਹੁਣ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਇੱਕ ਦੋ ਦਿਨਾਂ ਦੇ ਵਿੱਚ ਸ਼ੁਰੂ ਹੋਣਗੀਆਂ ਕਮਲਜੀਤ ਦੀਆਂ ਜਿਹੜੀਆਂ ਨੇ ਇਹ 28 ਨਵੰਬਰ ਤੋਂ ਸਟਾਰਟ ਆ ਸੋ 1 ਦਸੰਬਰ ਤੱਕ ਇਹਦੇ ਵਿੱਚ ਜਦੋਂ ਸਟਾਰਟਿੰਗ ਹੁੰਦੀ ਆ ਜਿੱਦਾਂ ਕਿ ਸਾਡੇ ਪੰਜਾਬ ਦੇ ਸੱਭਿਆਚਾਰ ਉਹ ਪੰਗੜਾ ਵੀ ਹੋਊਗਾ ਗੱਤਕਾ ਉਸ ਤੋਂ ਬਾਅਦ ਖੇਡਾਂ ਤੋਂ ਬਾਅਦ ਸ਼ਾਮੀ ਜਿਹੜੇ ਆ ਇੱਕ ਸੱਭਿਆਚਾਰੀ ਪ੍ਰੋਗਰਾਮ ਜਿੱਦਾਂ ਜਿਹੜੇ ਵੀ ਸਾਡੇ ਪੰਜਾਬ ਦੇ ਸਿੰਗਰ ਆ ਜਿੱਦਾਂ ਮਨਮੋਹਨ ਵਾਰਿਸ ਜੀ ਹੋਗੇ ਇੱਕ ਬਾਗੀ ਸਿੰਗਰ ਆ ਜੀ ਸਿੰਦਾ ਬਾਗੀ ਸੋ ਅਮਨ ਰੋਜ਼ੀ ਹੋਗੇ ਤੇ ਮਨਜੀਤ ਸੋ ਏਸ ਅਕੋਰਡਿੰਗ ਕਾਫੀ ਸਾਰੇ ਸਿੰਗਰ ਆ ਜਿਹੜੇ ਕਿ ਹਰ ਰੋਜ਼ ਮਤਲਬ ਦਿਨੇ ਖੇਡਾਂ ਹੁੰਦੀਆਂ ਤੇ ਰਾਤੀ ਜਿਹੜਾ ਨਾਈਟ ਦਾ ਵਾ ਮਤਲਬ ਕਿ 2 ਘੰਟੇ ਦਾ ਪ੍ਰੋਗਰਾਮ ਉਹ ਸਭੇ ਚੱਲਦਾ ਹੁੰਦਾ ਜੀ ਤੇ ਇਹ ਖੇਡਾਂ ਜਿਹੜੀਆਂ ਵੀ 31 ਵੀ ਕਰਾਈਏ ਜਾਂਦੀਆਂ ਸੋ ਮੈਨੂੰ ਬਹੁਤ ਮਾਣ ਆ ਕਿ ਅਸੀਂ ਜਿਹੜੀ ਇਹ ਸਾਰੀ ਟੀਮ ਆ ਦਾ ਨਿਸ਼ਾਨ ਪਾ ਜੀ ਮੁਸਤਾਕ ਜੀ ਸਾਡੇ ਇਸ ਚੇਅਰਮੈਨ ਜਿਹੜੇ ਕਲਬ ਦੇ ਕੁਦਵਿੰਦਰ ਸਿੰਘ ਕਾਲਾ ਨੰਗਲ ਕਿਉਂਕਿ ਖਿਡਾਰੀਆਂ ਨੇ ਲੈ ਨੈਸ਼ਨਲ ਤੇ ਇੰਟਰਨੈਸ਼ਨਲ ਦੋਵਾਂ ਤੋਂ ਹੋਣਾ ਉਹਨਾਂ ਲਈ ਰਹਿਣ ਦਾ ਪ੍ਰਬੰਧ ਖਾਣ ਦਾ ਪ੍ਰਬੰਧ ਇੱਕ ਬਹੁਤ ਵਧੀਆ ਜ਼ਿੰਮੇਵਾਰੀ ਆ ਜਿਹੜੀ ਉਹ ਹਰ ਇੱਕ ਆਪਣਾ ਟੀਮ ਮੈਂਬਰ ਬਹੁਤ ਵਧੀਆ ਧਿਆਨ ਨਾਲ ਸੰਭਾਲਦੇ ਆ ਸੋ ਮੈਂ ਸਾਰਿਆਂ ਨੂੰ ਦੇਖਣ ਵਾਲਿਆਂ ਨੂੰ ਨਿਊਜ਼ ਦੇਖਣ ਵਾਲਿਆਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਆਓ ਤੇ ਆ ਕੇ ਆਪਣਾ 28 ਤੋਂ 1 ਉਥੇ ਜਿਹੜਾ ਪੰਜਾਬ ਦੀਆਂ ਖੇਡਾਂ ਤੇ ਮਨੋਰੰਜਨ ਆਪਾਂ ਇਕੱਠੇ ਕਰੀਏ। ਸੋ ਬੜਾ ਵਧੀਆ ਉਪਰਾਲਾ ਜੀ ਕਮਲਜੀਤ ਖੇਡਾ ਵਾਲ ਵਾਲਿਆਂ ਦਾ ਸਥਾਪਿਤ ਜੇਰੇ ਤੇ ਐਸ ਪਾਸੇ ਤੁੜੇ ਨੇ ਤੇ ਲੋਕਾਂ ਨੂੰ ਚੰਗੇ ਰਾਏ ਪਾ ਰਹੇ ਨੇ। ਕਬੱਡੀ ਕਰਾਉਂਦੇ ਨੇ ਹਰ ਇੱਕ ਤਰ੍ਹਾਂ ਦਾ ਇਵੈਂਟ ਕਰਾਉਂਦੇ ਜੀ ਵੇਖੋ ਜੀ ਇਹਦਾ ਇੱਕ ਸਭ ਤੋਂ ਸਿੱਧਾ ਸਿੱਧਾ ਕ੍ਰੈਡਿਟ ਜਿਹੜਾ ਵਾ ਉਹ ਸਾਡੇ ਪਿੰਡ ਦੇ ਬਹੁਤ ਹੀ ਸਤਿਕਾਰਯੋਗ ਸਰਦਾਰ ਐਸਪੀ ਪ੍ਰਥੀਪਾਲ ਜੀ ਜੋ ਕਿ ਪੰਜਾਬ ਪੁਲਿਸ ਦੇ ਤੌਰ ਇੱਕ ਡਿਊਟੀ ਨਿਭਾਰੇ ਤੇ ਉਸ ਕੋਆਰਡੀਨੇਸ਼ਨ ਨਾਲ ਮੇਰੇ ਵੱਡੇ ਬਰੇ ਦੇ ਸਤਿਕਾਰਯੋਗ ਸਰਦਾਰ ਅਮਨ ਸਿੰਘ ਜੀ ਸ਼ਹਿਰੀ ਗੱਲ ਸੀ ਜੋ ਕਿ ਬਟਾਲੇ ਦੇ ਐਮਐਲਏ ਵੀ ਨੇ ਅਤੇ ਉਹਨਾਂ ਨੂੰ ਇਸ ਐਰ ਕੀ ਪ੍ਰਦਾਨ ਲਾਇਆ ਗਿਆ ਸੋ ਉਸ ਦੇ ਬਿਹਾਫ ਤੇ ਜੋ ਵਧੀਆ ਤੋਂ ਵਧੀਆ ਸਾਡੇ ਕੋਲ ਹੋਊਗਾ ਜੀ ਅਸੀਂ ਕਰਾਂਗੇ baki ये सारे नाल